ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਐਸਐਸ ਆਹਲੂਵਾਲੀਆ। ਅੱਜ ਜਿਹੜਾ ਪੰਜਾਬ ਦੇ ਅੰਦਰ ਪਾਣੀਆਂ ਨੂੰ ਲੈ ਕੇ ਪੋਲੀਟੀਕਲ ਪਾਰਟੀਆਂ ਦਾ ਡਿਫਰੈਂਟ ਡਿਫਰੈਂਟ ਰੁਖ ਹੈਗਾ। ਇੱਕ ਪਾਸੇ ਕਾਂਗਰਸ, ਜਿਹੜੇ ਕਿ ਬਿਲਕੁਲ ਚੁੱਪ ਹੋ ਕੇ ਬੈਠੀ ਹੋਈ ਹੈ, ਔਰ ਹਰਿਆਣਾ ਕਾਂਗਰਸ ਦੀ ਅਗਰ ਗੱਲ ਕਰੀਏ ਤੇ ਹਰਿਆਣਾ ਕਾਂਗਰਸ ਚ ਕਦੀ ਕੁਮਾਰੀ ਸ਼ੈਲਜਾ, ਜਿਹੜੀ ਕਿ ਉਹਨਾਂ ਦੀ ਐਮਪੀ ਹੈਗੀ ਹੈ, ਉਹ ਚਿੱਠੀ ਲਿਖ ਕੇ ਕਹਿ ਰਹੀ ਹੈ ਕਿ ਪੰਜਾਬ ਨੂੰ ਐਕਸੈਸ ਵਾਟਰ ਹਰਿਆਣਾ ਨੂੰ ਦੇਣਾ ਚਾਹੀਦਾ। ਦੂਜੇ ਪਾਸੇ ਭੁਪਿੰਦਰ ਸਿੰਘ ਹੁੱਡਾ ਜੀ ਦੇ ਨਾਲ ਰਹਿਣ ਵਾਲੇ ਰਵਿੰਦਰ ਜੀ, ਜਿਹੜੇ ਕਿ ਇਹਨਾਂ ਦੇ ਇੱਕ ਸਪੋਕਸਪਰਸਨ ਵੀ ਨੇ, ਇਹਨਾਂ ਦੇ ਲੀਗਲ ਦੇ ਹੈੱਡ ਵੀ ਹੈਗੇ ਨੇ, ਉਹ PIL ਇੱਕ ਪਟੀਸ਼ਨ ਫਾਈਲ ਕਰਦੇ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਅੰਦਰ। ਔਰ ਉੱਥੇ ਕੀ ਕਹਿੰਦੇ ਨੇ? ਉੱਥੇ ਪਹਿਲੀ ਗੱਲ ਕਹਿੰਦੇ ਨੇ ਕਿ ਪੰਜਾਬ ਹਰਿਆਣੇ ਨੂੰ ਐਕਸੈਸ ਵਾਟਰ ਦੇਵੇ, ਰੋਕੇ ਨਹੀਂ, ਦਵੇ। ਔਰ ਦੂਜੀ ਗੱਲ ਕਹਿੰਦੇ ਨੇ ਕਿ ਜਿਹੜੀ ਉੱਥੇ ਪੰਜਾਬ ਪੁਲਿਸ ਹੈ, ਉਹਨੂੰ ਹਟਾਇਆ ਜਾਏ ਤੇ ਇਹਦਾ ਕੰਟਰੋਲ ਜਿਹੜਾ ਹੈਗਾ, ਇਹ ਸੈਂਟਰ ਫੋਰਸਿਸ ਕੋਲ ਲਾਇਆ ਜਾਏ। ਮੈਂ ਸਮਝਦਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਰੂਪ ਸੀਗਾ, ਉਹ ਤੁਸੀਂ ਸਾਰਿਆਂ ਨੇ ਦੇਖਿਆ। ਹੁਣ ਕਾਂਗਰਸ ਦਾ ਜਿਹੜਾ ਸਿਸਟਮ ਹੈ, ਕਾਂਗਰਸ ਦੇ ਅੰਦਰ, ਹਿਮਾਚਲ ਦੇ ਅੰਦਰ ਕਾਂਗਰਸ ਦੀ ਸਰਕਾਰ ਹੈ। ਕਾਂਗਰਸ ਦੀ ਸਰਕਾਰ ਅਗਰ ਹਿਮਾਚਲ ਵਾਲੀ ਪੰਜਾਬ ਦਾ ਸਾਥ ਦਿੰਦੀ ਤੇ BBMB ਦੀ ਮੀਟਿੰਗ ਦੇ ਅੰਦਰ ਜਿਹੜਾ ਸੈਂਟਰ ਭਾਰਤੀ ਜਨਤਾ ਪਾਰਟੀ ਡਾਕਾ ਮਾਰਨ ਦੀ ਕੋਸ਼ਿਸ਼ ਕਰੀਏ ਤੇ ਉਹ ਡਾਕਾ ਰੁਕ ਸਕਦਾ ਸੀਗਾ। ਲੇਕਿਨ ਜਿਹੜੀ ਕਾਂਗਰਸ ਹੈ, ਹਰਿਆਣੇ ਦੇ ਅੰਦਰ ਐਕਸਟਰਾ ਪਾਣੀ ਮੰਗਦੀ ਪਈ ਹੈ, ਹਿਮਾਚਲ ਦੇ ਅੰਦਰ ਵੀ ਇਹ ਕਹਿ ਰਹੀ ਹੈ ਕਿ ਹਾਂ, ਇਹਨਾਂ ਨੂੰ ਐਕਸਟਰਾ ਪਾਣੀ ਦਿੱਤਾ ਜਾਵੇ, ਔਰ ਨਾਲ ਨਾਲ ਇਹ ਵੀ ਕਹਿ ਰਹੀ ਹੈ ਕਿ ਜਿਹੜੀ ਲਾਇਲਟੀ ਹੈ, ਜਿਹੜੀ ਪਾਵਰ ਜਨਰੇਸ਼ਨ ਹੁੰਦੀ ਹੈ, ਉਹਦੇ ਅੰਦਰ ਜਿਹੜੀ ਲਾਇਲਟੀ ਹੈ, ਉਹਦਾ 12% ਸਾਨੂੰ ਵੀ ਦਿੱਤਾ ਜਾਵੇ। ਔਰ ਮੈਂ ਸਮਝਦਾ ਕਿ ਡਿਫਰੈਂਟ ਡਿਫਰੈਂਟ ਸਟੇਟਸ ਦੇ ਅੰਦਰ ਕਾਂਗਰਸ ਦਾ ਜਿਹੜਾ ਰੂਪ ਹੈ, ਉਹ ਬੜਾ ਕਲੀਅਰ ਹੈ ਕਿ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ ਜਾਵੇ, ਔਰ ਪੰਜਾਬ ਕਾਂਗਰਸ ਇਹ ਸਾਰੇ ਸ਼ੜਯੰਤਰ ਦੇ ਅੰਦਰ ਉਹਦਾ ਹਿੱਸਾ ਬਣ ਕੇ ਬਿਲਕੁਲ ਮੂਕ ਦਰਸ਼ਕ ਵਾਂਗੂ ਇਹਨਾਂ ਵੱਲ ਦੇਖਦੀ ਪਈ ਹੈ, ਬਿਲਕੁਲ ਚੁੱਪ ਬੈਠੀ ਹੋਈ ਹੈ। ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਜੋ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਪੋਲਿਟਿਕਸ 'ਚ ਹਾਲ ਕੀਤਾ, ਉਹੀ ਹਾਲ ਇਹੋ ਜਿਹੇ ਕਾਂਗਰਸੀਆਂ ਦਾ ਹੋਣਾ ਚਾਹੀਦਾ, ਜਿਹੜੇ ਇਹ ਸਾਰੇ ਸਿਸਟਮ ਨੂੰ ਸਾਰੀ ਸਟ੍ਰੈਟਜੀ ਬਣਾ ਕੇ ਪੰਜਾਬ ਦੇ ਪਾਣੀ ਤੇ ਡਾਕਾ ਮਾਰਨ ਤੇ ਲੱਗੇ ਹੋਏ ਨੇ। ਪਰ ਇੱਕ ਗੱਲ ਮੈਂ ਕਾਂਗਰਸੀਆਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੈ। ਬੇਸ਼ੱਕ ਇਹ ਲੜਾਈ ਆਮ ਆਦਮੀ ਪਾਰਟੀ ਨੂੰ ਇਕੱਲੇ ਵੀ ਲੜਨੀ ਪਵੇ, ਅਸੀਂ ਪਾਣੀ ਦੀ ਇੱਕ ਵੀ ਐਕਸਟਰਾ ਬੂੰਦ ਹੁਣ ਪੰਜਾਬ ਤੋਂ ਹਰਿਆਣੇ ਨੂੰ ਨਹੀਂ ਜਾਣ ਦਾਂਗੇ। ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿੰਨਾ ਵੱਡੇ ਤੋਂ ਵੱਡਾ ਇਹਦੇ ਲਈ ਪਲੈਨਿੰਗ ਕਰਨੀ ਪਵੇ, ਇਹਦੇ ਲਈ ਕੋਈ ਕਿਸੇ ਲੈਵਲ ਦੇ ਉੱਤੇ ਧਰਨਾ ਦੇਣਾ ਪਵੇ, ਅਸੀਂ ਉਸ 'ਚ ਪਿੱਛੇ ਨਹੀਂ ਹਟਾਂਗੇ। ਲੇਕਿਨ ਪਾਣੀ ਜਿਹੜਾ ਪੰਜਾਬ ਦਾ ਹੱਕ ਹੈਗਾ, ਉਹਨੂੰ ਇਦਾਂ ਜਾਣ ਨਹੀਂ ਦਾਂਗੇ। ਔਰ ਮੈਂ ਉਮੀਦ ਕਰਦਾ ਪੰਜਾਬੀਓ ਕਿ ਤੁਸੀਂ ਸਾਰੇ ਇਸ ਮੁਹਿੰਮ 'ਚ ਆਮ ਆਦਮੀ ਪਾਰਟੀ ਦਾ ਸਾਥ ਦਿਓਗੇ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਥ ਦਿਓਗੇ। ਬਹੁਤ ਬਹੁਤ ਧੰਨਵਾਦ ਜੀ।